ਪੰਜਾਬ ਦੇ ਵਿੱਚ ਕਾਂਗਰਸ ਦਾ ਕਾਟੋ ਕਲੇਸ਼ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਆਪ ਦੇ ਨਾਲ ਗਠਬੰਧਨ ਨੂੰ ਲੈ ਕੇ ਹਾਈ ਕਮਾਨ ਦੇ ਸਾਹਮਣੇ ਰੇੜਕਾ ਬਣਿਆ ਹੋਇਆ ਕਿ ਗਠਬੰਧਨ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ, ਕਿਉਂਕਿ ਪੰਜਾਬ ਕਾਂਗਰਸ ਦੇ ਵੱਡੇ ਆਗੂ ਇਸ ਗਠਬੰਧਨ ਦੇ ਉਲਟ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀ ਗਈ ਰੈਲੀ ਨੂੰ ਲੈ ਕੇ ਵੀ ਵੱਡਾ ਰੇੜਕਾ ਪੰਜਾਬ ਕਾਂਗਰਸ ਦੇ ਵਿੱਚ ਬਣਿਆ ਹੋਇਆ ਵਾ। ਜਿੱਤੇ ਗਿਆ ਪੰਜਾਬ ਦੇ ਟਾਈਟਲ ਦੇ ਨਾਲ ਕੀਤੀ ਗਈ ਇਸ ਰੈਲੀ ਦੇ ਲੈ ਕੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੱਡੇ ਸਵਾਲ ਚੁੱਕੇ ਗਏ ਸੀਗੇ ਤੇ ਉਹਨਾਂ ਨੇ ਸਿੱਧਾ ਸਿੱਧਾ ਨਵਜੋਤ ਸਿੰਘ ਸਿੱਧੂ ਨੂੰ ਸਵਾਲ ਕਰਦੇ ਕਿਹਾ ਸੀਗਾ ਕਿ ਪ੍ਰਧਾਨ ਸਾਹਿਬ, 78 ਤੋਂ 18 ਤੇ ਪਹੁੰਚ ਗਏ ਹਾਂ ਤੇ ਹੁਣ ਤਾਂ ਆਪਣਾ ਵੱਖਰਾ ਅਖਾੜਾ ਲਗਾਉਣਾ ਬੰਦ ਕਰੋ। ਤਾਂ ਲਗਾਤਾਰ ਇਸ ਬਿਆਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਸਮਰਥਕਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦਿੱਤੇ ਜਾ ਰਹੇ ਸੀ। ਤਾਂ ਅੱਜ ਨਵਜੋਤ ਸਿੰਘ ਸਿੱਧੂ ਦਾ ਪਹਿਲਾ ਬਿਆਨ, ਇਸ ਪ੍ਰਤਾਪ ਸਿੰਘ ਬਾਜਵੇ ਦੇ ਇਸ ਬਿਆਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਪਹਿਲਾ ਬਿਆਨ ਸਾਹਮਣੇ ਆਇਆ ਵਾ, ਜੋ ਕਿ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ ਅਪਲੋਡ ਕੀਤਾ ਵਾ। ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਇਸ ਪੋਸਟ ਦੇ ਵਿੱਚ ਕੀ ਲਿਖਿਆ ਵਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਪ੍ਰਤਾਪ ਸਿੰਘ ਬਾਜਵੇ ਦੇ ਬਿਆਨ ਤੋਂ ਬਾਅਦ ਵੱਡਾ ਰੇੜਕਾ ਬਣਿਆ ਹੋਇਆ ਸੀਗਾ, ਤਾਂ ਹੁਣ ਸਿੱਧਾ ਸਿੱਧਾ ਨਵਜੋਤ ਸਿੰਘ ਸਿੱਧੂ ਵੱਲੋਂ ਪੋਸਟ ਕਰਕੇ ਇਸ ਦਾ ਜਵਾਬ ਦਿੱਤਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਲਿਖਦੇ ਨੇ, ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਪੰਜਾਬ ਦੀ ਪੂਰਨ ਸੁਰਜੀਤੀ ਦੇ ਏਜੰਡੇ ਤੇ ਪ੍ਰਚਾਰ ਕਰਨ ਅਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਲਈ ਜਵਾਬਦੇਹੀ ਬਣਾਉਣ ਲਈ 100 ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਇਕੱਠੇ ਹੋਣ। ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਸ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਵਜੋਂ ਚੁਣਦੇ ਨੇ। ਇਹ ਸਾਡੀ ਪਾਰਟੀ ਨੂੰ ਮਜ਼ਬੂਤ ਕਰਦਾ ਹੈ, ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਲ ਹੋਣ ਨਾਲ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦਾ ਨਿਰਮਾਣ ਹੋਵੇਗਾ। 8000 ਪਾਰਟੀ ਵਰਕਰਾਂ ਲਈ ਸਪੋਰਟ ਦੀ ਥਾਂ ਅੜਿੱਕਾ ਕਿਉਂ? ਤਾਂ ਵੱਡਾ ਸਵਾਲ ਖੜਾ ਕਰ ਦਿੱਤਾ ਵਾ ਨਵਜੋਤ ਸਿੰਘ ਸਿੱਧੂ ਨੇ ਪ੍ਰਤਾਪ ਬਾਜਵਾ ਦੇ ਬਿਆਨ ਦੇ ਉੱਤੇ। ਕਹਿੰਦੇ ਨੇ ਕਿ 8000 ਪਾਰਟੀ ਵਰਕਰਾਂ ਦੀ ਇਕੱਠ ਦੇ ਉੱਤੇ ਅੜਿੱਕਾ ਕਿਉਂ, ਜੋ ਕਿ ਪ੍ਰਤਾਪ ਸਿੰਘ ਬਾਜਵੇ ਨੇ ਬਿਆਨ ਦਿੱਤਾ ਸੀਗਾ। ਤਾਂ ਅੱਗੇ ਨਵਜੋਤ ਸਿੰਘ ਲਿਖਦੇ ਨੇ ਕਿ ਪੰਜਾਬ ਦੇ ਲੋਕ ਤੁਹਾਡੀ ਪੰਜਾਬ ਦੀ ਲੀਡਰਸ਼ਿਪ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਹਨ ਅਤੇ ਤੁਹਾਨੂੰ ਬਦਲ ਵਜੋਂ ਮੰਨਦੇ ਹਨ, ਇਹ ਸਭ ਮਹੱਤਵਪੂਰਨ ਹੈ। ਤਾਂ ਵੱਡੇ ਸਵਾਲ ਨਵਜੋਤ ਸਿੰਘ ਸਿੱਧੂ ਵੱਲੋਂ ਖੜੇ ਕੀਤੇ ਜਾ ਰਹੇ ਨੇ ਇਸ ਪੋਸਟ ਦੇ ਵਿੱਚ ਕਿ ਸਿੱਧੇ ਸਿੱਧੇ ਜਵਾਬ ਵੀ ਦਿੱਤੇ ਜਾ ਰਹੇ ਨੇ ਕਿ ਅਗਰ ਕੋਈ ਵੀ 100 ਕਾਂਗਰਸੀਆਂ ਦਾ ਇਕੱਠ ਵੀ ਕਿਸੇ ਜਗ੍ਹਾ ਤੇ ਸ਼ਾਮਿਲ ਹੋਵੇਗਾ ਤਾਂ ਉੱਥੇ ਵੀ ਜਾ ਕੇ ਮੈਨੂੰ ਅਗਰ ਖੜਨਾ ਪਿਆ ਤਾਂ ਮੈਂ ਜ਼ਰੂਰ ਖੜਾਂਗਾ। ਤੇ ਦੂਜੇ ਪਾਸੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਕਿ ਅਗਰ 8000 ਕਾਂਗਰਸੀਆਂ ਦਾ ਇਕੱਠ ਹੁੰਦਾ ਵਾ ਤਾਂ ਉਸ ਦੇ ਲੈ ਕੇ ਅੜਿੱਕੇ ਕਿਉਂ ਲਗਾਏ ਜਾ ਰਹੇ ਨੇ? ਤੇ ਸਵਾਲ ਸਿੱਧਾ ਪ੍ਰਤਾਪ ਸਿੰਘ ਬਾਜਵਾ ਅਤੇ ਉਹਨਾਂ ਕਾਂਗਰਸੀਆਂ ਨੂੰ ਖੜਾ ਕੀਤਾ ਜਾ ਰਿਹਾ ਜਿਹੜੇ ਇਸ ਇਕੱਠ ਨੂੰ ਜਿਹੜਾ ਵਾ ਗਲਤ ਸਾਬਤ ਕਰਨ ਤੇ ਲੱਗੇ ਹੋਏ ਨੇ ਤੇ ਕਿਹਾ ਗਿਆ ਵਾ ਕਿ ਪੰਜਾਬ ਦੇ ਲੋਕ ਤੁਹਾਡੀ ਪੰਜਾਬ ਦੀ ਲੀਡਰਸ਼ਿਪ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਹਨ ਅਤੇ ਤੁਹਾਨੂੰ ਬਦਲ ਵਜੋਂ ਮੰਨਦੇ ਹਨ, ਇਹ ਸਭ ਮਹੱਤਵਪੂਰਨ ਹੈ। ਤਾਂ ਇਹ ਸਵਾਲ ਖੜਾ ਕੀਤਾ ਵਾ ਤੇ ਜਵਾਬ ਦਿੱਤਾ ਵਾ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦਾ, ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਪ੍ਰਧਾਨ ਜੀ 78 ਤੋਂ 18 ਤੇ ਪਹੁੰਚ ਗਏ ਆ, ਹੁਣ ਤਾਂ ਵੱਖਰੇ ਅਖਾੜੇ ਲਗਾਣੇ ਬੰਦ ਕਰੋ, ਕਾਂਗਰਸ ਦੇ ਜਿਹੜੇ ਇਕੱਠ ਹੁੰਦੇ ਨੇ ਉੱਥੇ ਤੁਸੀਂ ਸ਼ਾਮਲ ਹੋਵੋ। ਤਾਂ ਉਸ ਬਿਆਨ ਤੋਂ ਬਾਅਦ ਲਗਾਤਾਰ ਸਿੱਧੂ ਸਮਰਥਕਾਂ ਵੱਲੋਂ ਜਵਾਬ ਦਿੱਤਾ ਗਿਆ ਸੀ ਪਹਿਲਾਂ, ਤਾਂ ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਖੁਦ ਪੋਸਟ ਪਾ ਕੇ ਇਸ ਬਿਆਨ ਦਾ ਜਵਾਬ ਕਿਤੇ ਨਾ ਕਿਤੇ ਦਿੰਦੇ ਹੋਏ ਨਜ਼ਰ ਆਏ ਨੇ। ਇਸ ਪੋਸਟ ਦੇ ਜ਼ਰੀਏ ਸਪਸ਼ਟ ਲਫ਼ਜ਼ਾਂ ਵਿੱਚ ਕਿਸੇ ਦਾ ਨਾਮ ਤਾਂ ਨਹੀਂ ਲਿਖਿਆ ਗਿਆ ਇਸ ਪੋਸਟ ਦੇ ਵਿੱਚ ਕਿ ਕਿਸ ਨੂੰ ਜਵਾਬ ਦਿੱਤਾ ਜਾ ਰਿਹਾ, ਪਰ ਪੰਜਾਬ ਦੇ ਜੋ ਪਿਛਲੇ ਦਿਨਾਂ ਦੇ ਵਿੱਚ ਬਿਆਨਬਾਜ਼ੀ ਸਾਹਮਣੇ ਆਈ ਹੈ ਉਸ ਤੋਂ ਸਪਸ਼ਟ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਉਹਨਾਂ ਬਿਆਨਬਾਜ਼ੀਆਂ ਦਾ ਜਵਾਬ ਇਸ ਪੋਸਟ ਦੇ ਜ਼ਰੀਏ ਜ਼ਰੂਰ ਦਿੱਤਾ ਜਾ ਰਿਹਾ ਤੇ ਵੱਡੇ ਸਵਾਲ ਪੰਜਾਬ ਦੀ ਉਸ ਲੀਡਰਸ਼ਿਪ ਦੇ ਸਾਹਮਣੇ ਖੜੇ ਕੀਤੇ ਜਾ ਰਹੇ ਨੇ ਜੋ ਪੰਜਾਬ ਨੂੰ ਜਿਹੜਾ ਵਾ ਮੁੱਖ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਲੋਕ ਤੁਹਾਡੀ ਇਸ ਲੀਡਰਸ਼ਿਪ ਤੋਂ ਖੁਸ਼ ਨੇ, ਤੁਹਾਨੂੰ ਉਸ ਬਦਲ ਵਜੋਂ ਸਵੀਕਾਰ ਕਰਦੇ ਹਨ ਕਿ ਨਹੀਂ ਹਨ, ਇਹ ਮਹੱਤਵਪੂਰਨ ਗੱਲ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਕਰਾਰਬਾਜ਼ੀ ਕੀ ਰੁਖ ਲੈਂਦੀ ਹੈ, ਇਹ ਵੱਡੀ ਦੇਖਣ ਵਾਲੀ ਗੱਲ ਹੋਵੇਗੀ। ਪਰ ਦੂਜੇ ਪਾਸੇ ਗਠਬੰਧਨ ਨੂੰ ਲੈ ਕੇ ਵੀ ਰੇੜਕਾ ਬਣਿਆ ਹੋਇਆ ਤੇ ਇੱਧਰ ਨਵਜੋਤ ਸਿੰਘ ਸਿੱਧੂ ਦਾ ਸਟੇਟ ਲੀਡਰਸ਼ਿਪ ਦੇ ਨਾਲ ਜੋ ਰੇੜਕਾ ਬਣਿਆ ਹੋਇਆ, ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਵੱਡੇ ਲੀਡਰਾਂ ਦਾ ਆਉਣ ਵਾਲੇ ਦਿਨਾਂ ਵਿੱਚ ਕੀ ਬਿਆਨ ਸਾਹਮਣੇ ਆਉਂਦਾ ਉਹ ਵੀ ਮਹੱਤਵਪੂਰਨ ਹੈ ਤੇ ਹਾਈ ਕਮਾਂਡ ਇਸ ਰੇੜਕੇ ਦੇ ਉੱਤੇ ਕਿਸ ਤਰ੍ਹਾਂ ਇਸ ਰੇੜਕੇ ਨੂੰ ਦੇਖਦਾ ਵਾ ਉਹ ਵੀ ਸਭ ਤੋਂ ਮਹੱਤਵਪੂਰਨ ਦੇਖਣ ਵਾਲੀ ਗੱਲ ਹੋਏਗੀ। ਤਾਂ ਹੁਣ ਇਸ ਸਮੇਂ ਦੀ ਵੱਡੀ ਖਬਰ ਇਹੀ ਨਿਕਲ ਕੇ ਸਾਹਮਣੇ ਆਈ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਪੋਸਟ ਸਾਂਝੀ ਕਰਕੇ ਉਹਨਾਂ ਸਵਾਲਾਂ ਦਾ ਜਵਾਬ ਦਿੱਤਾ ਗਿਆ ਜੋ ਪ੍ਰਤਾਪ ਸਿੰਘ ਬਾਜਵਾ ਅਤੇ ਹੋਰਾਂ ਕਾਂਗਰਸੀਆਂ ਵੱਲੋਂ ਉਹਨਾਂ ਦੀ ਰੈਲੀ ਨੂੰ ਲੈ ਕੇ ਖੜੇ ਕੀਤੇ ਜਾ ਰਹੇ ਨੇ।